ਕੇ ਕਲਾਂ ਦੇ ਅੰਦਰ ਫਾਜ਼ਿਲਕਾ ਚਲਾ ਹੁਣੇ ਚਲਾਉਂਦੇ ਆ। ਓਏ ਆ ਜਾਓ ਪਿਆਰੇ ਲੋਕੋ, ਆ ਜਾਓ। ਡਾਂਗ ਚਲਾਤੀ, ਸਾਰਾ ਕੁਝ ਕਰਤਾ। ਓ ਭਰਾਵੋ।
ਰੁਕ ਜਾ, ਰੁਕ ਜਾ।
ਗੱਲ ਸੁਣ ਲਓ, ਉਹ ਗੱਲ ਤਾਂ ਸੁਣ ਲਓ। ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਗੁੰਡਾਗਰਦੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਇੱਕਾ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਭਾਈ ਭਾਈ ਮੇਰੀ ਗੱਲ ਸੁਣ ਲਓ ਸਾਰੇ, ਦੋ ਮਿੰਟ ਲਾ ਕੇ ਗੱਲ ਸੁਣ ਲਓ। ਇੰਸਪੈਕਟਰ ਕੱਢ ਕੇ ਲੈ ਕੇ ਲੈ ਜਾਣ, ਕੋਈ ਗੱਲ ਨਹੀਂ, ਲੈ ਜਾਣ ਦਿਓ।
ਕੋਈ ਗੱਲ ਨਹੀਂ ਯਾਰ, ਬਹਿ ਜਾਓ। ਫੇਰ ਕਢਾ
ਜ਼ਿਲ੍ਹਿਆਂ ਦਾ ਧਿਆਨ ਚ ਕੱਲ ਨੂੰ ਇੱਥੋਂ ਦਾ ਐਸਪੀ, ਇੱਥੋਂ ਦਾ
ਜਾਣ ਸਾਰੇ ਆ ਗਏ ਨਾ ਉੱਥੇ ਚੇਪਾਂ ਤੈਨੂੰ।
ਕੋਈ ਬਾਈ ਬਾਈ ਬਾਈ
ਬਹਿ ਜਾਓ, ਬਹਿ ਜਾਓ, ਬਹਿ ਜਾਓ, ਕੋਈ ਗੱਲ ਨਹੀਂ।
ਬਹਿ ਜਾ, ਬਹਿ ਜਾ ਬਾਈ। ਭਰਾਵੋ, ਇਹਦੇ ਵਿੱਚ
ਕੁਛ ਨਹੀਂ ਹੁੰਦਾ ਭਾਈ, ਚੱਲੀ ਜਾਂਦਾ ਕੰਮ ਸਾਡੇ ਦਾ।
ਓਏ ਹਾਂ ਰੱਖ ਦੇ, ਹਾਂ ਰੱਖ ਦੇ, ਉਹਦਾ ਹਿਸਾਬ ਦਿਓ,
ਹਿਸਾਬ ਦਿਓ ਜੀ ਉਹਦਾ। ਫੁੱਲ ਮਾਰੀਆਂ ਤੂੰ ਮੇਰੇ ਪੁੱਛਣਾ ਪੁੱਛਣ ਨੇ ਮਾਰੀਆਂ ਨਾ ਪ੍ਰਧਾਨ ਦੇ ਸਾਨੂੰ ਧੱਕੇ ਨੇ ਮਾਰੀਆਂ। ਹਾਂ, ਦੇਖੋ ਪਿੱਛੇ ਖੜਾ ਹੈਗਾ। ਉਹ ਚੁੱਪ ਰਹਿ, ਚੁੱਪ ਰਹਿ, ਚੁੱਪ ਰਹਿ। ਜਿੱਥੇ ਸਾਡੇ ਨਾਲ ਖੜੇ ਆ ਨਾ ਉੱਥੇ ਦੇਖੀ ਨੰਗਾ ਸੀ ਤੂੰ ਵੀ ਸਾਡੇ ਆਉਣਾ।
ਬਾਈ ਜਾਓ, ਬਾਈ ਜਾਓ, ਬਾਈ ਜਾਓ।
ਲੈ ਲਾਂਗੇ, ਲੈ ਲਾਂਗੇ, ਲੈ ਲਾਂਗੇ।
ਮੇਰਾ ਮੋਬਾਈਲ ਆ ਬਾਈ, ਮੇਲਾ ਮੈਂ
ਉਹ ਕੋਈ ਨਹੀਂ, ਬਹਿ ਜਾਓ ਯਾਰ, ਸਾਰਾ ਕੁਝ ਮਿਲ ਜੂਗਾ।
ਸਾਰੇ ਸਾਰੇ ਬਾਈ ਬਾਈ, ਸਾਰੇ ਬਾਈ, ਸਾਰੇ ਬਾਈ ਬਾਈ। ਡਰਨ ਵਾਲਿਆਂ ਚੋਂ ਨਹੀਂ ਅਸੀਂ, ਡਰਨ ਵਾਲਿਆਂ ਚੋਂ ਆ।
ਕੋਈ ਗੱਲ ਨਹੀਂ ਯਾਰ, ਬਹਿ ਜਾ ਯਾਰ, ਕੋਈ ਗੱਲ। ਬਾਈ ਗੱਲ ਸੁਣ, ਮੈਂ ਪੁਲਿਸ ਉਹ ਕੋਈ ਨਹੀਂ ਯਾਰ, ਉਹ ਮੈਂ ਦੋ ਮਿੰਟ
ਉਹ ਮੋਬਾਈਲ ਲੈ ਕੇ ਜਾ ਕੇ ਰਹੇ।
ਸੱਟ ਵੱਜੀ ਆ ਬੰਦੇ ਦੇ।
ਬਹਿ ਜਾ ਯਾਰ।
ਕੁਛ ਨਹੀਂ ਹੁੰਦਾ, ਓਏ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਉਹ ਕੁਛ ਨਹੀਂ ਹੁੰਦਾਗਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਓਏ ਕੁਛ ਨਹੀਂ ਹੁੰਦਾ।
ਓਏ ਸੱਟ ਵੱਜੀ ਬੰਦੇ ਦੇ ਯਾਰ, ਵਿਖਾ ਮੜ ਕੇ। ਉਹ ਵਿਖਾ ਮਾੜਾ ਜਾ, ਵਿਖਾ ਮਾੜਾ ਮੋਬਾਈਲ ਨਹੀਂ। ਵੱਜ ਗਈ ਯਾਰ। ਸਵਾਰ ਕੇ ਵਿਖਾ। ਦੇਖੇ ਇੱਧਰ,
ਪਤਾ ਤਾਂ ਲੱਗੇ ਭਾਵੇਂ ਚ ਜਿਹੜੇ ਬਦਲਾਅ ਪਾਉਂਦੇ ਸੀਗੇ ਬੁੱਚੜਾਂ ਨੂੰ, ਪਤਾ ਤਾਂ ਲੱਗੇ ਉਹਨਾਂ ਨੂੰ ਵੀ ਅਸੀਂ ਜਾਨਾਂ ਦੇਣ
ਇਹਦੀ ਬਾਈ ਦੀ
ਹਾਂ
ਇੱਧਰ ਜਾ ਕੇ
ਜੋ ਜਾਨਾਂ ਦੇਣ ਤੋਂ ਪਿੱਛੇ ਨਹੀਂ ਹਟਦੇ ਅਸੀਂ।
ਬਾਈ ਐ ਜ਼ਖਮੀ ਕਰਤਾ ਤੂੰ।
ਆ ਜਿਹੜੀ ਭਗਵੰਤ ਮਾਨ ਦੀ ਬੁੱਚੜ ਸਰਕਾਰ ਆ, ਉਹਨੂੰ ਦੱਸਣਾ ਚਾਹੁੰਦੇ ਅਸੀਂ। ਆ ਡੀਸੀ ਜਿਹੜਾ ਬੰਦੇ ਚੜਾਇਆ ਸਾਡੇ ਤੇ, ਸਾਡੇ ਡਾਂਗਾ ਮਾਰੀਆਂ ਬੈਠਿਆਂ ਤੇ, ਆਹ ਤੇ ਡਾਂਗਾ ਮਾਰੀਆਂ, ਆ ਲਹੂ ਲਹਾਨ ਕਰਤਾ। ਉਹ ਬੁੱਚੜਾਂ ਨੂੰ ਮੈਂ ਪਛਾਣ ਵੀ ਸਕਦਾਗਾ।
ਇਹਦੀ ਫੋਟੋ ਕਰੋ ਯਾਰ, ਇਹਦੀ
ਹਾਂ
ਇਹਦੀ ਬਣੀ ਜਾਂਦੀ
ਇਹਦੀ ਫੋਟੋ ਕਰਕੇ ਭੇਜੋ।
ਨਹੀਂ ਪ੍ਰਧਾਨ ਜੀ, ਕੋਈ ਗੱਲ ਨਹੀਂ।
ਪਤਾ ਨਹੀਂ ਵੀ।
ਨਹੀਂ ਨਹੀਂ, ਫੋਟੋ ਕਰੋ।
ਹਾਂ, ਨਾਲੇ ਮੇਰਾ ਮੋਬਾਈਲ ਖੋ ਕੇ ਲੈ ਗਏ, ਮੋਬਾਈਲ ਖੋ ਕੇ ਲੈ ਗਏ ਨਾਲੇ ਮੇਰਾ।
ਡੀਐਸਪੀ ਹਿੰਨਾ ਗੁਪਤਾ ਨੇ ਨਾਲ ਲੱਗ ਕੇ ਐਸ ਐਸਐਚਓ ਭਾਟੀ ਬਾਦਲਾਂ ਦਾ ਬੰਦਾ, ਇਹਨੇ ਨਾਲ ਲੱਗ ਕੇ ਸਾਡੇ ਲਾਠੀਚਾਰਜ ਕੀਤਾ।
ਇਹਨੇ ਇਹਨਾਂ ਨੇ ਸਾਡੇ ਇਹਨਾਂ ਨੇ ਸਾਡੇ ਸਿਰ 'ਚ ਡਾਂਗਾ ਮਾਰੀਆਂ। ਜਿਹੜੇ ਪੁਲਿਸ ਵਾਲੇ ਆਪਦੀ ਗੱਡੀ ਦਾ ਲਿਖਾਇਆ ਹੁੰਦਾ ਲੋਕਾਂ ਦੀ ਸੇਵਾ 'ਚ ਹਾਜ਼ਰ ਹੈ, ਆਹ ਸੇਵਾ 'ਚ ਹਾਜ਼ਰ ਹੈ ਤੇ ਜਾਣਦੇ ਆ ਇਹ ਕਿਸਾਨਾਂ ਦੇ ਪੁੱਤ ਹੈ, ਇਹ ਕਿਸਾਨਾਂ ਦੇ ਪੁੱਤ ਬਣਦੇ ਅੱਜ ਖਾਕੀ ਵਰਦੀਆਂ ਵਾਲੇ। ਰਾਏਕੇ ਕਲਾਂ ਦਾਣਾ ਮੰਡੀ 'ਚ ਪੁਲਿਸ ਚੜ ਕੇ ਆਈ ਹੈ, ਕੱਲ ਨੂੰ ਜ਼ਿਲ੍ਹਾ ਢੋਵਾਂਗੇ, ਆਪਦੀ ਪੁਲਿਸ ਦਾ ਇੰਤਜ਼ਾਮ ਕਰ ਲੈਣਾ। ਇਹ ਅੱਜ ਇੱਥੇ ਮੰਡੀਆਂ ਤੋਂ ਬੈਠਿਆਂ ਨੂੰ ਕੁੱਟ ਗਏ, ਰਾਏਕੇ ਕਲਾਂ 'ਚ ਬੰਨ ਗਏ ਕਿਵੇਂ ਗਿੱਦੜਬਾਹਾ 'ਚ ਬੜੂਆ ਕਿਵੇਂ ਨੈਂਪੀ ਜੇ ਪੁਲਿਸ ਆ ਕਰਤੂਤਾਂ ਕਰਦੀ ਐ। ਸਾਡੇ ਬੰਦਿਆਂ ਦੇ ਦੇਖੋ ਖੂਨ ਚ ਆਉਂਦਾ ਇੱਥੇ।
ਹਾਂ,
ਦਾਰੂ ਪੀਤੀ ਹੋਈ ਪੁਲਿਸ ਮੁਲਾਜ਼ਮਾਂ ਦੀ ਸਾਡੇ ਉੱਤੇ ਜਿਹੜਾ ਲਾਠੀਚਾਰਜ ਕੀਤਾ ਹੋਇਆ ਇਹਨਾਂ ਨੇ।
ਕਿੱਲੇ ਵਾਲੀ ਦੇ ਵਿੱਚ ਕੋਈ ਗੱਲ ਨਹੀਂ, ਸਦਾ ਨਹੀਂ ਧੱਕਾ ਚੱਲਣਾ, ਕੋਈ ਗੱਲ ਨਹੀਂ। ਫੇਰ ਕਿਹੜਾ ਮੰਡੀ ਅੱਜ ਹੀ ਚੱਕੀ ਜਾਊ। ਉਹਨਾਂ ਨੂੰ ਤਾਂ ਦੱਸ ਵੀ ਲਾਠੀ ਚਾਰਜ ਹੋ ਗਿਆ, ਕੁਛ ਹੋ ਗਿਆ।
ਡਰਦੇ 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 ਨਹੀਂ ਅਸੀਂ ਡਰਦੇ।
ਗੱਡੀ 'ਚ ਵੜ ਕੇ ਦੱਸ ਮੈਂ ਕਿ ਲੈ ਕੇ ਨਾ ਪੱਟ ਕੇ।
ਬੰਦਾ ਕੁੱਟਿਆ ਸਾਡਾ ਉਹ ਸ਼ਰੇਆਮ।
ਆਂਟੀ ਜੀ ਗੱਲ ਤਾਂ ਸੁਣ ਲਓ। ਆਂਟੀ ਜੀ ਗੱਲ ਤਾਂ ਸੁਣੋ, ਕੋਈ ਨਾ ਅੱਜ ਇਹਨਾਂ ਦੇ ਹੱਥ ਆਣਾ, ਕੱਲ ਨੂੰ ਆਪਣੇ ਹੱਥੋਂ ਕੁੱਟ ਲੈਣ ਦੇ। ਆਪਾਂ ਬੈਠੇ ਆ, ਆਪਾਂ ਬੈਠੇ ਆ, ਕੋਈ ਨਾ ਕੁੱਟ ਲੈਣ ਦੇ।
ਕੋਈ ਗੱਲ ਕੋਈ ਗੱਲ ਨਹੀਂ, ਬੈਠੋ।
ਆਂਟੀ ਤੁਸੀਂ ਬੈਠੋ, ਅਸੀਂ ਬਈ ਡਰਦੇ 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 ਨਹੀਂ ਸਕਦੇ, ਸਿੱਧੀ ਗੱਲ ਹੈ। ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ। ਪੰਜਾਬ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ।
ਮੁਰਦਾਬਾਦ, ਮੁਰਦਾਬਾਦ,
ਪਾਰਟੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਦਾ ਪੁਲਿਸ ਪ੍ਰਸ਼ਾਸਨ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧਰਨੇ ਦੇ ਵੱਡੇ ਕਿਸਾਨਾਂ ਨੂੰ ਕੁੱਟਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੋਈ ਗੱਲ ਨਹੀਂ, ਐ ਤਾਂ ਵੱਜਦੀਆਂ ਹੁੰਦੀਆਂ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਇੱਥੋਂ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਡੀ ਦੀਆਂ ਤਾਰਾਂ ਪੱਟਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਇੱਕੀ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਇੱਕੀ ਦੁੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਨਹੀਂ ਨਹੀਂ, ਹੁਣ ਅਸੀਂ ਐਸਡੀਐਮ ਨਾਲ ਹੁਣ ਕੀ ਗੱਲ ਕਰਾਂਗੇ?
ਤੁਸੀਂ ਇੱਕ ਮਿੰਟ ਆਪਦੇ ਕੰਮ ਕਰੋ ਸੀ, ਉਧਰ ਬਾਹਰ ਜਾਓ, ਬਾਹਰ ਜਾਓ, ਹੋਰ ਕੁੱਟ ਲਓ ਜੇ ਕੁੱਟਣਾ। ਤੁਹਾਡੇ ਕੋਲ ਡਾਂਗਾ
ਦੁਬਾਰੇ ਆਇਓ ਚੜ ਕੇ ਦੁਬਾਰੇ।
ਇਹਨੂੰ ਕਹਾਂ ਅਸੀਂ ਜ਼ਿਲ੍ਹੇ ਡਾਂਗਾ ਹੋਰ ਆ, ਅਸੀਂ ਡਾਂਗਾ ਖਾਣ ਨੂੰ ਤਿਆਰ ਆਂਗੇ।
ਕਿਸਾਨ ਭਰਾਵੋ, ਬੇਨਤੀ ਕਰਦੇ ਆ ਵੀ ਬੈਠੋ ਮੇਰਾ ਭਰਾ, ਆਪਾਂ ਇਹਨਾਂ ਤੋਂ ਤਕੜੇ ਨਹੀਂ ਹੋ ਸਕਦੇ। ਇਸ ਕਰਕੇ ਬੇਨਤੀ ਆ, ਪੂਰਾ ਜਾਬਤੇ 'ਚ ਰਹੋ। ਕੋਈ ਗੱਲ ਨਹੀਂ, ਆਪਣਾ ਮਾਈਕ ਚੋਰੀ ਕਰਕੇ ਲੈ ਗਿਆ ਇਹ ਪਾਰਟੀ, ਪਹਿਲਾਂ ਵੀ ਲੈ ਕੇ ਗਿਆ। ਕਿਸਾਨ ਭਰਾਵੋ, ਇੱਕ ਬੇਨਤੀ ਹੈ ਵੀ ਆਪਾਂ ਗਲਤ ਗਲਤ ਕਿਸਾਨ ਭਰਾਵੋ, ਪਹਿਲਾਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ, ਬਾਈ ਲక్ష్ਮਣ ਵਰਗਿਆਂ ਨੂੰ, ਆਪਣੀਆਂ ਪਿੰਡ ਕਮੇਟੀਆਂ ਵਾਲੀਆਂ ਔਰਤਾਂ ਨੂੰ ਬੇਨਤੀ ਆ, ਬੈਠੋ। ਤੁਹਾਡੇ ਨਾਲ ਜੱਗੇ ਵਰਗੇ ਗੱਲ ਕਰਨਗੇ, ਉਹਨਾਂ ਦੀ ਸ਼ਿਕਾਰੇ ਨਾਲ ਗੱਲ ਹੋ ਗਈ। ਜੇ ਭਲਾ ਜੀ ਤੁਹਾਡੇ ਇਕੱਠ ਨਾਲ ਡਰਦੇ ਹੋਣ, ਇੰਸਪੈਕਟਰ ਨੂੰ ਤਾਂ ਲੈ ਕੇ ਫਿਰ ਜਾਂਦੇ ਕਾਹਤੋਂ ਨਹੀਂ? ਤੁਹਾਡੇ ਇਕੱਠ ਦਾ ਡਰ ਆ ਇਹਨਾਂ ਨੂੰ ਵੀ ਇਹ ਬੈਠੇ ਆ।